Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਬਟਾਲਾ ਪੁਲਿਸ ਵੱਲੋਂ ਕੀਤਾ ਗਿਆ ਨਵੇਕਲਾ ਉਪਰਾਲਾ। ਸੜਕ ਕਿਨਾਰੇ ਪਿਛਲੇ ਕਈ ਦਹਾਕਿਆਂ ਤੋਂ ਫੜੀਆਂ ਲਗਾ ਕੇ ਪੁਰਾਣੇ ਕੱਪੜੇ ਅਤੇ ਬੂਟ ਵੇਚਣ ਵਾਲੇ ਲੋਕਾਂ ਦੇ ਕਾਰਨ ਟ੍ਰੈਫਿਕ ਵਿੱਚ ਵੱਡਾ ਵਿਘਨ ਪੈਂਦਾ ਸੀ। ਟ੍ਰੈਫਿਕ ਸੁਚਾਰੂ ਢੰਗ ਨਾਲ ਚਲਾਉਣ ਲਈ ਬਟਾਲਾ ਪੁਲਿਸ ਵੱਲੋਂ ਇੱਕ ਨਵੇਕਲਾ ਉਪਰਾਲਾ ਕੀਤਾ ਗਿਆ। ਜਿੰਨੇ ਵੀ ਫੜੀ ਰੇਹੜੀ ਵਾਲੇ ਸਨ, ਉਹਨਾਂ ਨੂੰ ਇੱਕ ਮੁਕੰਮਲ ਜਗ੍ਹਾ ਦੇ ਦਿੱਤੀ ਗਈ ਹੈ, ਜਿੱਥੇ ਜਾ ਕੇ ਹੁਣ ਉਹ ਆਪਣਾ ਕਾਰੋਬਾਰ ਕਰ ਸਕਣਗੇ। ਇਸ ਦੌਰਾਨ ਫੜੀ ਰੇਹੜੀ ਵਾਲਿਆਂ ਨੇ ਜਿੱਥੇ ਬਟਾਲਾ ਦੇ ਵਿਧਾਇਕ ਅਤੇ ਉੱਥੇ ਹੀ ਪ੍ਰਸ਼ਾਸਨ ਦਾ ਵੀ ਧੰਨਵਾਦ ਕੀਤਾ ਕਿ ਉਹਨਾਂ ਨੂੰ ਹੁਣ ਕਾਰੋਬਾਰ ਕਰਨ ਲਈ ਪੱਕੀ ਜਗ੍ਹਾ ਮਿਲ ਗਈ ਹੈ। ਉਹਨਾਂ ਕਿਹਾ ਕਿ ਪਿਛਲੇ ਕਈ ਦਹਾਕਿਆਂ ਤੋਂ ਅਸੀਂ ਸੜਕ ਕਿਨਾਰੇ ਬੈਠ ਕੇ ਆਪਣਾ ਕਾਰੋਬਾਰ ਕਰਦੇ ਸੀ। ਬੇਸ਼ੱਕ ਹੁਣ ਸਾਨੂੰ ਕਾਰੋਬਾਰ ਸ਼ੁਰੂ ਕਰਨ ਵਿੱਚ ਕੁਝ ਪਰੇਸ਼ਾਨੀਆਂ ਤੇ ਆਉਣਗੀਆਂ, ਪਰ ਹੁਣ ਨਾ ਤਾਂ ਟ੍ਰੈਫਿਕ ਦੀ ਕੋਈ ਸਮੱਸਿਆ ਰਹੇਗੀ ਅਤੇ ਨਾ ਹੀ ਸਾਨੂੰ ਰੋਜ਼ਾਨਾ ਆਪਣਾ ਸਮਾਨ ਚੁੱਕਣਾ ਪਿਆ ਕਰੇਗਾ। ਹੁਣ ਸਾਨੂੰ ਖੁੱਲ੍ਹੀ ਜਗ੍ਹਾ ਦੇ ਵਿੱਚ ਦੁਕਾਨਾਂ ਲਾਉਣ ਦੀ ਆਗਿਆ ਮਿਲ ਗਈ। ਦੂਸਰੇ ਪਾਸੇ ਟ੍ਰੈਫਿਕ ਪੁਲਿਸ ਦੇ ਇੰਚਾਰਜ ਨਿਰਮਲ ਸਿੰਘ ਨੇ ਕਿਹਾ, ਬੱਸ ਸਟੈਂਡ ਨੇੜੇ ਟ੍ਰੈਫਿਕ ਦੀ ਵੱਡੀ ਸਮੱਸਿਆ ਹੁੰਦੀ ਸੀ, ਜਿਸ ਨੂੰ ਦੂਰ ਕਰਨ ਲਈ ਅਸੀਂ ਜਿੰਨੇ ਵੀ ਫੜੀ ਰੇਹੜੀ ਵਾਲੇ ਆ, ਉਹਨਾਂ ਨੂੰ ਇੱਕ ਖੁੱਲ੍ਹੀ ਜਗ੍ਹਾ ਦੇ ਦਿੱਤੀ। ਹੁਣ ਇਹ ਆਪਣੇ ਕਾਰੋਬਾਰ ਨਿਰਵਿਘਨ ਕਰ ਸਕਣਗੇ। ਬਟਾਲਾ ਤੋਂ ਸੰਦੀਪ ਸਿੰਘ ਸਹੋਤਾ ਦੀ ਰਿਪੋਰਟ।
ऐसी बैठे हैं, पांचवी पीढ़ी टू- हमारी खत्म हो गई इधर इधर ही। तो हमारे ਤੁਸੀਂ ਬੈਠਾ ਲੈ, ਇਹ ਚੰਗਾ ਕਿੱਥੇ ਰੋਟੀ ਕਮਾਉਂਦੇ, ਪੁਰਾਣੇ ਕੱਪੜੇ ਵੇਚ ਕੇ ਗੁਜ਼ਾਰਾ ਕਰਦੇ ਹੈਗੇ। तो गुजारा तो जहाँ बैठेंगे ਉੱਥੇ ਗੁਜ਼ਾਰਾ ਹੋਣਾ ਹੀ ਹੋਣਾ।
वहाँ पे प्रॉब्लम आती थी, अब ठीक है?
मैं उधर प्रॉब्लम थी, ਹੁਣ ਆਈ ये पाँच पाँच छः दिन से प्रॉब्लम आ गई उधर से, तो ਦੁਕਾਨਾਂ ਨਹੀਂ ਲਾਣੇ ਦਿੰਦੇ ਥੇ।
ਬੜਾ ਟਾਈਮ ਲੱਗਾ ਹੈਗਾ।
ਹੁਣ ਇਹ ਭਾਜੀ ਪੁਲਿਸ ਭਾਜੀ ਆਏ, ਕਹਿੰਦੇ ਲਾ ਲਓ ਇੱਥੇ ਦੁਕਾਨਾਂ, ਤੈਨੂੰ ਕੋਈ ਨਹੀਂ ਹਟਾਏਗਾ, ਤਾਂ ਚੰਗਾ ਹੈ।
ਦੇਖੋ ਜੀ, ਅੱਜ ਸਾਨੂੰ ਬਟਾਲਾ ਪੁਲਿਸ ਦਾ ਰਵੱਈਆ ਬਹੁਤ ਚੰਗਾ, ਬਹੁਤ ਵਧੀਆ ਲੱਗਾ ਕਿ ਉਹਨਾਂ ਨੇ ਅੱਜ ਸਾਨੂੰ ਇੱਥੇ ਸੱਠ ਸਾਲ, ਸੱਠ ਸਾਲ ਦੀ ਮੇਰੀ ਉਮਰ ਹੈਗੀ ਹੈ, ਸੱਠ ਸਾਲ ਹੋ ਗਏ ਹੈ, ਅੱਜ ਤੱਕ ਕਿਸੇ ਨੇ ਇੰਨਾ ਕੰਮ ਮਜ਼ਬੂਤ ਕਿਸੇ ਨੇ ਨਹੀਂ ਕੀਤਾ। ਤੇ ਅੱਜ ਅਸੀਂ ਧੰਨਵਾਦ ਕਰਨੇ ਐਸਐਸਪੀ ਦਾ, ਧੰਨਵਾਦ ਕਰਨੇ ਐਮਐਲਏ ਦਾ ਤੇ ਧੰਨਵਾਦ ਕਰਨੇ ਅਸੀਂ ਨਿਰਮਲ ਸਿੰਘ ਜੀ ਦਾ, ਪੁਲਿਸ ਟ੍ਰੈਫਿਕ ਦਾ।
ਸੋ ਇਹ ਜਿਹੜੀ ਜਗ੍ਹਾ ਮਿਲੀ ਹੈ ਤੁਹਾਨੂੰ, ਸੰਤੁਸ਼ਟੀ ਹੈ? ਜਗ੍ਹਾ ਵਧੀਆ ਲੱਗੀ?
ਦੇਖੋ ਜੀ, ਸ- ਹੁਣ ਅੱਡਾ ਹੀ ਜਮਾਵਾਂਗੇ, ਮਹੀਨਾ ਮਹੀਨਾ ਦਸ ਦਿਨ ਦੇ ਪੰਦਰਾਂ ਵੀਹ ਦਿਨ ਤੱਕ ਘਰ ਦਾ ਹੀ ਖਾਣਾ ਪੈਣਾ ਜੀ, ਪਰ ਅਸੀਂ ਫਿਰ ਵੀ ਕਹਿੰਦੇ ਅੱਗੋਂ ਸਹੀ ਹੋ ਜਾਏਗਾ, ਸਾਨੂੰ ਸੰਤੁਸ਼ਟੀ ਹੈਗੀ ਜੀ।
ਮੈਂ ਜ਼ਿਲ੍ਹਾ ਬਟਾਲਾ ਵਿੱਚ ਟ੍ਰੈਫਿਕ ਇੰਚਾਰਜ ਵਜੋਂ ਤਾਇਨਾਤ ਹਾਂ ਤੇ ਟ੍ਰੈਫਿਕ ਨੂੰ ਨਿਰਵਿਘਨ ਜਾਰੀ ਰੱਖਣਾ ਮੇਰੀ ਜਿਹੜੀ ਆ ਉਹ ਜ਼ਿੰਮੇਵਾਰੀ ਹੈ। ਇਹ ਕਾਫੀ ਗੁਜਰਾਤੀ ਪ੍ਰਵਾਸੀ ਇਹਨਾਂ ਨੂੰ ਕਹਿੰਦੇ, ਗਰੀਬ ਪਰਿਵਾਰ ਸੀ, ਜਿਹੜੇ ਹੇਠਾਂ ਜ਼ਮੀਨ ਤੇ ਫੜੀਆਂ ਲਗਾ ਕੇ ਤੇ ਪੁਰਾਣੇ ਕੱਪੜੇ ਵੇਚਣ ਦਾ ਕਾਫੀ ਚਿਰਾਂ ਤੋਂ ਕੰਮ ਕਰਦੇ ਸੀ। ਹੁਣ ਜਿਹੜਾ ਉੱਥੇ ਸਿਕਿਉਰਿਟੀ ਪਰਪਸ ਨੂੰ ਦੇਖਦੇ ਆ ਤੇ ਇੱਕ ਕਾਫੀ ਭੀੜ ਭੜੱਕੇ ਨੂੰ ਦੇਖਦੇ ਆ, ਇਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਕਿ ਇਹ ਜਿਹੜੀਆਂ ਹੁਣ ਇੱਥੇ ਨਾ ਲਾਈਆਂ ਜਾਣ, ਕਿਉਂ ਜੋ ਇੱਥੇ ਕਾਫੀ ਰਸ਼ ਰਹਿੰਦਾ ਹੈ। ਤੇ ਇਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ ਇਦਾਂ ਕਰੋ, ਕਿਤੇ ਹੋਰ ਜਗ੍ਹਾ ਜਗ੍ਹਾ ਦੇ ਦਿਓ। ਤੇ ਮੈਂ ਆਪਣੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ, ਸ਼੍ਰੀ ਰਜੇਸ਼ ਕੱਕੜ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹਨਾਂ ਸਾਰੀ ਜਗ੍ਹਾ ਫਿਰ ਕੇ ਦੇਖੀ। ਐਕਸਚੇਂਜ ਦੇ ਬਾਹਰ ਮੈਨੂੰ ਕਾਫੀ ਖੁੱਲੀ ਜਗ੍ਹਾ ਦਿਖੀ। ਮੈਂ ਫਿਰ ਇਹਨਾਂ ਪਰਿਵਾਰਾਂ ਨੂੰ ਬੁਲਾ ਕੇ ਤੇ ਇਹਨਾਂ ਨੂੰ ਇਹ ਜਗ੍ਹਾ ਦਿਖਾਈ ਵੀ ਆ ਦੇਖੋ, ਜੇ ਤੁਹਾਡਾ ਇੱਥੇ ਕੰਮ ਚੱਲਦਾ ਤੇ ਤੁਸੀਂ ਜਿਹੜਾ ਇੱਥੇ ਆਪਣੀਆਂ ਫੜੀਆਂ ਲਾ ਸਕਦੇ ਆ। ਇਹ ਸਾਰੇ ਬਹੁਤ ਖੁਸ਼ ਹੋਏ ਔਰ ਹੁਣ ਇਹਨਾਂ ਨੂੰ ਇੱਥੇ ਜਿਹੜੀਆਂ ਇਹ ਫੜੀਆਂ ਲਗਾ ਕੇ ਤੇ ਆਪਣਾ ਜਿਹੜਾ ਰੁਜ਼ਗਾਰ ਕਰਨਗੇ, ਆਪਣੇ ਬੱਚਿਆਂ ਦਾ ਠੀਕ ਤਰ੍ਹਾਂ ਪਾਲਣ ਪੋਸ਼ਣ ਕਰਨਗੇ।